ਇੱਕ ਵਾਰ ਫਿਰ ਤੋਂ ਤਿੰਨ ਖੇਤੀ ਕਾਨੂੰਨ ਪਾਸ ਕੀਤੇ ਗਏ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਅੱਜ ਪੰਦਰਾਂ ਅਗਸਤ ਵਾਲੇ ਦਿਨ ਆਜ਼ਾਦੀ ਦੇ ਦਿਹਾੜੇ ਦੇ ਮੌਕੇ ਤੇ ਟਰੈਕਟਰ ਮਾਰਚ ਕਰਨ ਦੀ ਗੱਲ ਕੀਤੀ ਗਈ ਹੈ ਤੇ ਸਰਕਾਰ ਉੱਤੇ ਦਬਾਅ ਬਣਾਉਣ ਦੀ ਗੱਲ ਜਿਹੜੀ ਆ ਉਹ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਕਿ ਅਟਾਰੀ ਵਾਹਗਾ ਸੀਮਾ ਤੋਂ ਜਿਹੜਾ ਹੈ ਇਹ ਟਰੈਕਟਰ ਮਾਰਚ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਤੇ ਸ਼ੁਰੂ ਕਰਨ ਤੋਂ ਬਾਅਦ ਜਿਹੜਾ ਹੈ ਇਹ ਟਰੈਕਟਰ ਮਾਰਚ ਜਿਹੜਾ ਹੈ ਹੁਣ ਅਗਾਂਹ ਵੱਲ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ ਤੇ ਇਹ ਟਰੈਕਟਰ ਮਾਰਚ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਜਾ ਕੇ ਜਿਹੜਾ ਹੈ ਉਹ ਖਤਮ ਹੋਵੇਗਾ। ਲੇਕਿਨ ਕਿਤੇ ਨਾ ਕਿਤੇ ਟਰੈਕਟਰ ਮਾਰਚ ਦੇ ਰਾਹੀਂ ਸਰਕਾਰਾਂ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਜ਼ਰੂਰ ਅ, ਕੀਤੀ ਜਾ ਰਹੀ ਹੈ, ਤਾਂ ਜੋ ਕਿ ਅ, ਇੱਕ ਜਾਂ ਮੈਸੇਜ ਜਿਹੜਾ ਹੈ ਉਹ ਜ਼ਰੂਰ ਦਿੱਤਾ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਅ, ਪੰਜਾਬ ਦੇ ਵਿੱਚ ਜੋ ਹੈ ਕਿਸਾਨਾਂ ਵੱਲੋਂ ਲਗਾਤਾਰ ਹੀ ਬੀਜੇਪੀ ਦਾ ਵਿਰੋਧ ਜਿਹੜਾ ਸੀਗਾ ਉਹ ਵੀ ਚੋਣਾਂ ਦੇ ਵਿੱਚ ਜਿਹੜਾ ਸੀਗਾ ਉਹ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਹੀ ਅ, ਕਿਸਾਨ ਬੀਜੇਪੀ ਨੂੰ ਹਾਰ ਦਾ ਮੂੰਹ ਜਿਹੜਾ ਸੀਗਾ ਉਹ ਵੀ ਅ, ਵੇਖਣਾ ਪਿਆ ਸੀ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਅ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਅ, ਹਾਲਾਤ ਬਣੇ ਹੋਏ ਨੇ ਔਰ ਖਾਸ ਤੌਰ ਤੇ ਪੰਦਰਾਂ ਅਗਸਤ ਵਾਲੇ ਦਿਨ ਮੌਕਾ ਦੀ ਗੱਲ ਕੀਤੀ ਜਾਵੇ ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹੀ ਅ, ਗੁਰਬਚਨ ਸਿੰਘ ਚੱਬਾ ਹੋਣੇ ਮੌਜੂਦ ਹੈ। ਚੱਬਾ ਸਾਹਿਬ, ਕੀ ਕਹਿਣਾ ਚਾਹੋਗੇ? ਅ, ਕਿਸਾਨੀ ਅੰਦੋਲਨ ਦੇ ਦੌਰਾਨ ਵੀ ਇਸ ਤਰ੍ਹਾਂ ਦੇ ਟਰੈਕਟਰ ਮਾਰਚ ਵੇਖਣ ਨੂੰ ਮਿਲੇ ਤੇ ਹੁਣ ਵੀ ਟਰੈਕਟਰ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ ਹੈ।
ਜੇ ਲੋਕ ਆਜ਼ਾਦ ਹੁੰਦੇ ਤੇ ਫਿਰ ਲੋਕਾਂ ਨੂੰ ਸੜਕਾਂ ਤੇ ਆਉਣਾ ਹੀ ਕਿਉਂ ਪੈਂਦਾ?
ਬਹੁਤ ਅੱਗੇ ਚੱਲਦੇ ਆ ਜੀ।
ਇਹ ਲੋਕਾਂ ਦੀ ਗੁਲਾਮੀ ਦੀ ਨਿਸ਼ਾਨੀ ਆ, ਤਾਂ ਕਰਕੇ ਇਹ ਜਿਹੜੇ ਆ ਟਰੈਕਟਰ ਮਾਰਚ ਸਾਨੂੰ ਕੱਢ ਕੇ ਤੇ ਅੱਜ ਜਿਹੜਾ ਵਾ ਤੇ ਆਪਣਾ ਮਾ- ਰੋਸ ਮਾਰਚ ਜਿਹੜਾ ਵਾ ਕਰਨਾ ਪੈ ਰਿਹਾ ਵਾ।
ਬਾਬਾ ਜੀ, ਲੇਕਿਨ ਤਿੰਨ ਖੇਤੀ ਕਾਨੂੰਨ ਰੱਦ ਕਰਵਾਏ ਗਏ, ਹੁਣ ਨਵੇਂ ਤਿੰਨ ਖੇਤੀ ਕਾਨੂੰਨ ਲਗਾ ਦਿੱਤੇ, ਅ, ਤਿੰਨ ਕਾਨੂੰਨ ਜਿਹੜੇ ਨਵੇਂ ਪਾ ਦਿੱਤੇ ਗਏ ਨੇ, ਕਿਸ ਤਰ੍ਹਾਂ ਵੇਖਦੇ ਹੋ? ਡਿਕਟੇਟਰਸ਼ਿਪ ਨਜ਼ਰ ਆ ਰਹੀ ਹੈ ਸਰਕਾਰ ਦੀ ਫਿਰ ਤੋਂ?
ਬਿਲਕੁਲ ਬਿਲਕੁਲ, ਲੋਕਾਂ ਨੂੰ ਗੁਲਾਮ ਕਰਕੇ ਲੋਕਾਂ ਦੀ ਆਵਾਜ਼ ਬੰਦ ਕਰਨ ਵਾਸਤੇ, ਕਾਰਪੋਰੇਟਾਂ ਨੂੰ ਜਿਹੜਾ ਵਾ ਸਾਡੇ ਇੱਥੇ ਕਾਬਜ਼ ਕਰਾਉਣ ਵਾਸਤੇ ਪੰਜਾਬ ਦੀ ਧਰਤੀ ਦੇ ਉੱਤੇ, ਦੇਸ਼ ਦੇ ਉੱਤੇ, ਤਾਂ ਕਰਕੇ ਇਹੋ ਜਿਹੇ ਕਾਨੂੰਨ ਜਿਹੜੇ ਆ ਉਹ ਲਿਆਂਦੇ ਜਾ ਰਹੇ।
ਲੇਕਿਨ ਨਜ਼ਰ ਆ- ਗੱਲ ਕੀਤੀ ਜਾਵੇ ਤਾਂ ਅੱਜ ਬੜਾ ਵੱਡਾ ਅ, ਟਰੈਕਟਰ ਮਾਰਚ ਜਿਹੜਾ ਕੱਢਿਆ ਗਿਆ ਹੈ। ਇਸ ਤਰ੍ਹਾਂ ਦੇ ਟਰੈਕਟਰ ਮਾਰਚ ਪਹਿਲਾਂ ਵੀ ਕੱਢੇ ਗਏ। ਕੀ ਲੱਗਦਾ ਸਰਕਾਰ ਕਿਉਂ ਨਹੀਂ ਪ੍ਰੈਸ਼ਰ ਚ ਆ ਪਾ ਰਹੀ, ਕਿਉਂ ਨਹੀਂ ਦਬਾਅ ਬਣਾਇਆ ਬਣਾਇਆ ਜਾਇਆ ਜਾ ਰਿਹਾ?
ਬਿਲਕੁਲ, ਇਹਦਾ ਪ੍ਰੈਸ਼ਰ ਹੁੰਦਾ ਜੀ ਲਗਾ ਲਗਾਤਾਰ ਜਿਹੜਾ ਵਾ ਸਾਡਾ ਇਹ ਟ੍ਰੈਂਡ ਹੁੰਦਾ ਵਾ ਕਿਹੜੇ ਤਰੀਕੇ ਨਾਲ ਵਾਰੀ-ਵਾਰੀ ਜਿਹੜਾ ਵਾ ਅਸੀਂ ਕਰਨਾ ਦਾ ਕਦੀ ਕੋਸ਼ਿਸ਼ ਕਰੀ ਸਰਕਾਰ ਤੇ ਤੇ ਬਹੁਤ ਵੱਡਾ ਜਿਹੜਾ ਵਾ ਦਬਾਅ ਜਾਂਦਾ ਜਦੋਂ ਲੱਖਾਂ ਲੋਕ ਸੜਕਾਂ ਤੇ ਨਿਕਲਣ। ਆਹ ਤਾਂ ਤੁਸੀਂ ਵੇਖਿਆ ਹਜ਼ਾਰਾਂ ਦਾ ਕਾਫਲਾ ਜਿਹੜਾ ਅਟਾਰੀ ਤੋਂ ਗੋਲਡਨ ਗੇਟ ਜਾ ਰਿਹਾ। ਜੇ ਕਿਤੇ ਅਸੀਂ ਪੂਰੇ ਜ਼ਿਲ੍ਹੇ ਦੇ ਟਰੈਕਟਰ ਇੱਥੇ ਇਕੱਠੇ ਕਰ ਲੈਂਦੇ ਤਾਂ ਸ਼ਹਿਰ ਦੇ ਵਿੱਚ ਜਿਹੜਾ ਵਾ ਉਹ ਸਾਡੇ ਕੋਲ ਲੰਘਿਆ ਨਹੀਂ ਸੀ ਜਾਣਾ। ਐਡੀ ਵੱਡੀ ਲੋ- ਲੋਕਾਂ ਦੇ ਵਿੱਚ ਰੋਸ ਦੀ ਲਹਿਰ ਜਿਹੜੀ ਆ ਉਹ ਪਾਈ ਜਾ ਰਹੀ।
ਹੋਰ ਵੀ ਅੱਗੇ ਵੀ ਬਣਾਇਆ ਜਾਏਗਾ ਕਿ ਰੋਡ ਮੈਪ ਬਣਾਇਆ ਜਾਵੇਗਾ ਕਿ ਤਾਂ ਕਿ ਹੋਰ ਪ੍ਰੈਸ਼ਰ ਪਾਇਆ ਜਾ ਸਕੇ?
ਬਿਲਕੁਲ, ਉਹ ਲਗਾਤਾਰ ਜਿਹੜਾ ਵਾਰੀ-ਵਾਰੀ ਮੀਟਿੰਗਾਂ ਕਰਕੇ ਸਾਡਾ ਜਿਹੜਾ ਉਹ ਰੋਡ ਮੈਪ ਬਣਦਾ ਰਹਿੰਦਾ, ਉਹਦੇ ਅਨੁਸਾਰ ਚੱਲਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਗੁਰਬਚਨ ਸਿੰਘ ਚੱਬਾ ਜੀ ਨੇ ਜੋ ਜਿਹਨਾਂ ਵੱਲੋਂ ਅ, ਟਰੈਕਟਰ ਮਾਰਚ ਦੇ ਵਿੱਚ ਜਿਹੜੀ ਹੈ ਸ਼ਮੂਲੀਅਤ ਕੀਤੀ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅਟਾਰੀ ਤੋਂ ਜਿਹੜਾ ਸੀਗਾ ਇਹ ਟਰੈਕਟਰ ਮਾਰਚ ਜਿਹੜਾ ਸੀਗਾ ਉਹ ਸ਼ੁਰੂ ਕੀਤਾ ਗਿਆ ਸੀਗਾ, ਜੋ ਕਿ ਗੋਲਡਨ ਗੇਟ ਤੇ ਜਾ ਕੇ ਅ, ਖਤਮ ਹੋਵੇਗਾ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਨੇ ਉਹ ਇਕੱਤਰ ਹੋਏ ਨੇ ਅਤੇ ਟਰੈਕ- ਟਰੈਕਟਰਾਂ ਦੇ ਨਾਲ ਜਿਹੜੇ ਤਿੰਨ ਪਹਿਲਾਂ ਖੇਤੀ ਕਾਨੂੰਨ ਪਾਸ ਕੀਤੇ ਗਏ ਸਨ, ਹੁਣ ਨਵੇਂ ਕਾਨੂੰਨਾਂ ਦੀ ਗੱਲ ਜਿਹੜੀ ਹੈ, ਜਿਹੜੇ ਨਵੇਂ ਤਿੰਨ ਕਾਨੂੰਨ ਪਾਸ ਕੀਤੇ ਗਏ ਨੇ ਉਸ ਨੂੰ ਲੈ ਕੇ ਲਗਾਤਾਰ ਵਿਰੋਧ ਜਿਹੜਾ ਹੈ ਉਹ ਅ, ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਕਿਸਾਨੀ ਨੂੰ ਲਾਹੇਵੰਦ ਬਣਾਉਣ ਵਾਸਤੇ ਨੌਜਵਾਨ ਪੀੜ੍ਹੀ ਵੀ ਅੱਗੇ ਵੱਧ ਚੜ੍ਹ ਕੇ ਨਜ਼ਰ ਆ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਜੋ ਪ੍ਰੈਸ਼ਰ ਹੈ ਉਹ ਵੀ ਬਣਾਉਣ ਦੀ ਗੱਲ ਜਿਹੜੀ ਹੈ ਸਰਕਾਰ ਦੇ ਉੱਤੇ, ਇਸ ਦੀ ਗੱਲ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਅ, ਕਿ ਲਗਾਤਾਰ ਇਹ ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਟਰੈਕਟਰ ਲੈ ਕੇ ਅ, ਜੋ ਹੈ ਆਪਣਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਨਾਲ ਹੀ ਅ, ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਹੋਰ ਵੀ ਅ, ਜਿਹੜੇ ਪ੍ਰੈਸ਼ਰ ਬਣਾਉਣ ਵਾਸਤੇ ਲੋੜ ਪਈ ਤਾਂ ਹੋਰ ਵੀ ਜਿਹੜਾ ਹੈ ਉਹ ਪ੍ਰੈਸ਼ਰ ਰੇਜ਼ ਜਿਹੜਾ ਹੈ ਉਹ ਕੀਤਾ ਜਾ ਸਕਦਾ ਹੈ। ਬਜ਼ੁਰਗ ਅ, ਕਿਸਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਟਰੈਕਟਰ ਮਾਰਚ ਕਰ?
ਮੈਂ ਮੇਰਾ ਟਰੈਕਟਰ ਦੇ ਸਾਹਮਣੇ ਆਓ ਨਾ।
ਜੀ ਜੀ, ਹਾਂਜੀ ਹਾਂਜੀ।
ਭਕਨਾ ਮੇਰਾ ਪਿੰਡ ਆ ਤੇ ਪਿੰਡ ਉਹ ਆ ਜਿਹੜਾ ਆਜ਼ਾਦੀ ਘੁਲਾਟੀਆ ਬਾਬਾ ਸੋਹਣ ਸਿੰਘ ਦਾ ਪਿੰਡ ਆ ਭਕਨਾ।
ਜੀ। ਹਾਂਜੀ ਹਾਂਜੀ।
ਹਾਂ, ਹਾਂ, ਇੱਧਰ ਆ ਸਾਹਮਣੇ ਹੋ ਆਵੇ।
ਇੱਧਰ ਘੁੰਮੋ ਜੀ। ਹਾਂਜੀ ਹਾਂਜੀ ਹਾਂਜੀ। ਜੀ
ਅਸੀਂ ਸਾਡਾ ਪਿੰਡ ਆ ਭਕਨਾ ਤੇ ਭਕਨਾ ਉਹ ਪਿੰਡ ਆ ਜਿਹਨੇ ਆਜ਼ਾਦੀ ਲੈਣ ਵਾਸਤੇ ਅੰਗਰੇਜ਼ ਹਕੂਮਤ ਦੇ ਦੰਦ ਖੱਟੇ ਕੀਤੇ ਸੀ।
ਜੀ।
ਆਜ਼ਾਦੀ ਐਵੇਂ ਨਹੀਂ ਮਿਲੀ। ਬਾਬਾ ਜੀ ਭਕਨਾ ਨੇ ਆਪਣੀ ਜ਼ਿੰਦਗੀ ਦਾ ਦੋ ਤਿਹਾਈ ਹਿੱਸਾ ਜੇਲ੍ਹਾਂ 'ਚ ਕੱਟਿਆ। ਅੰਗਰੇਜ਼ ਹਕੂਮਤ ਨੂੰ ਮਜਬੂਰ ਕਰਤਾ ਵੀ ਭਾਜੋ, ਇਹ ਚਰਖੇ ਨਾਲ ਆਜ਼ਾਦੀ ਨਹੀਂ ਮਿਲੀ। ਹੁਣ ਵੇਖੋ, ਅਸੀਂ ਕੋਈ ਗਲਤ ਮੰਗ ਨਹੀਂ ਆ। ਸਾਡੀ ਮੰਗ ਆ, ਸਾਨੂੰ ਬਾਬੇ ਨਾਨਕ ਨੇ ਦਹਾਂ ਦੀ ਕਿਰਤ ਕਰਨ ਵਾਸਤੇ ਦੱਸਿਆ। ਕਿਰਤ ਕਮਾਈ ਕਰਨੀ ਕਿਸਾਨ ਦਾ ਫਰਜ਼ ਆ, ਆਪਣਾ ਢਿੱਡ ਭਰਦਾ। ਦੇਸ਼ ਦੇ ਸਾਰੇ ਜਿੰਨੇ ਕੋਨੇ ਕੋ ਉਹਦੇ ਕੰਨ ਨਾਲ ਖਾਂਦੇ ਆ, ਅਸੀਂ ਆਪਣੀ ਕਮਾਈ ਕਰਦੇ ਆ। ਵੇਖੋ, ਇੱਕ ਵਿਗਿਆਨੀ ਹੋਇਆ ਸਵਾਮੀਨਾਥਨ, ਉਹਦੀ ਰਿਪੋਰਟ ਆ ਗਈ ਆ। ਉਹ ਇਸ ਮੋਦੀ ਸਰਕਾਰ ਨੇ ਉਹਨੂੰ ਸਨਮਾਨਿਤ ਕਰਤਾ ਵੀ ਵਧੀਆ ਇਹਦੀ ਰਿਪੋਰਟ ਆ। ਉਹਨੇ ਪਤਾ ਕੀ ਕਿਹਾ? ਇੱਕ ਕਿਸਾਨ, ਉਹਦੀ ਬੀਵੀ, ਉਹਦੇ ਬੱਚੇ, ਸਾਰਾ ਸੰਯੁਕਤ ਪਰਿਵਾਰ ਉਹਦੀ ਕਮਾਈ ਜੋੜ ਕੇ ਇਹਨੂੰ ਮੁੱਲ ਦਿਓ। ਸਰ ਜੀ ਵੇਖੋ, ਜਦੋਂ ਰਿਪੋਰਟ ਆ ਗਈ ਆ ਤੇ ਸਾਡੀ ਮੰਗ ਕੀ ਆ? ਸਾਡੀ ਜਿਣਸ ਦਾ ਭਾਅ ਸਾਨੂੰ ਦਿਓ, ਸਾਡੇ ਜਿਹੜੇ ਆ ਉਹ ਜੋ ਅਸੀਂ ਲਾਗਤ ਆ ਉਹ ਤੇ ਸਾਨੂੰ ਦਿਓ ਨਾ।
ਲੇਕਿਨ ਕਈ ਸਰਕਾਰਾਂ ਵਾਅਦਾ ਵੀ ਕਰਦੀਆਂ ਨੇ, ਕਹਿੰਦੇ ਨੇ ਐਮਐਸਪੀ ਦੀ ਗਰੰਟੀ ਦਿੱਤੀ ਜਾਏਗੀ। ਹੁਣ ਰਾਹੁਲ ਗਾਂਧੀ ਨੇ ਵੀ ਕਿਹਾ ਸੀ ਇਸ ਇਲੈਕਸ਼ਨ ਦੇ ਵਿੱਚ ਕਿ ਜੇਕਰ ਸਰਕਾਰ ਬਣਦੀ ਤੇ ਤੁਹਾਨੂੰ ਐਮਐਸਪੀ ਦਿੱਤੀ ਜਾਏਗੀ। ਲੱਗਦਾ ਸੀ ਕਿ ਮਿਲ ਪਾਊਗੀ ਐਮਐਸਪੀ ਜੇ ਜਿਸ ਤਰ੍ਹਾਂ ਦਾ ਉਹਨਾਂ ਨੇ ਵਾਅਦਾ ਕੀਤਾ ਗਿਆ?
ਬਹੁਤ ਹੀ ਵਧੀਆ ਸਵਾਲ ਕੀਤਾ। ਇਹ ਆਂਦੇ ਰੋਂਦੀ ਕਿਉਂ, ਥਾਲੀ 'ਚ ਕੁਛ ਨਹੀਂ।
ਮਾੜੀਆਂ ਅੰਨੀਆਂ ਬੋਲੀਆਂ ਸਰਕਾਰਾਂ, ਜੇ ਸਹੀ ਸਰਕਾਰ ਹੋਵੇ ਉਹਨੂੰ ਕੀੜੀ ਤੁਰੀ ਜਾਂਦੀ ਦੀਦੀ ਆ। ਇਹ ਤੇ ਅੰਨੀਆਂ ਬੋਲੀਆਂ ਸਰਕਾਰਾਂ ਦੀਦਾ ਹੀ ਕੱਖ ਨਹੀਂ। ਵੇਖੋ ਹੁਣ ਨਜੇ ਨਸ਼ੇ ਦੇ ਸਰਕਾਰੀ ਜਿਹੜਾ ਆ ਰਾਜ ਸਤਾ ਦੇ ਨਸ਼ੇ 'ਚ ਸ਼ੇਰ ਸ਼ਾਹ ਮੂਰੀ- ਮਸੂਰੀ ਮਾਰਗ ਵਾਘੇ ਬਾਰਡਰ ਤੋਂ ਚੱਲਦਾ ਤੋੜ ਤੱਕ ਜਾਂਦਾ ਕਿ ਨਹੀਂ? ਹਰਿਆਣਾ ਖੱਟਰ ਸਰਕਾਰ ਨੇ, ਮੋਦੀ ਸਰਕਾਰ ਨੇ ਸੀਲ ਕੀਤਾ ਆ, ਕਾਹਦੇ ਵਾਸਤੇ, ਕਿਉਂ ਕੀਤਾ ਆ? ਕੋਈ ਪੁੱਛਣ ਵਾਲਾ ਹੈਗਾ ਆ?
ਮੇਰਾ ਸਵਾਲ ਹੈ ਕਿ ਰਾਹੁਲ ਗਾਂਧੀ ਤੇ ਵਿਸ਼ਵਾਸ ਸੀਗਾ ਜੀ, ਉਹ ਕਹਿੰਦਾ ਪਿਆ ਮੈਂ ਐਮਐਸਪੀ ਦਊਂਗਾ।
ਉਹ ਸਾਰੇ ਏਕੋ ਚੱਟੀ ਦੇ ਵੱਟੇ ਆ। ਜਦੋਂ ਰਾਜ ਸਤਾ ਸਭ ਕੁਝ ਭੁੱਲ ਜਾਂਦੇ ਆ। ਪਚੱਤਰ ਸਾਲ ਹੋ ਗਏ ਆਜ਼ਾਦੀ ਮਿਲੀ ਨੂੰ। ਅਸੀਂ ਆਜ਼ਾਦੀ 'ਚ ਸਾਡੀਆਂ ਨੱਬੇ ਪਰਸੋਂ ਵੱਧ ਕੁਰਬਾਨੀਆਂ ਸਾਡੀਆਂ ਪੰਜਾਬੀਆਂ ਦੀਆਂ, ਤੇ ਅਸੀਂ ਇਸ ਆਜ਼ਾਦੀ ਦਾ ਨਿੱਘ ਅਜੇ ਤੱਕ ਸਾਨੂੰ ਨਹੀਂ ਮਿਲਿਆ। ਵੇਖੋ ਪਚੱਤਰ ਸਾਲ ਹੋ ਗਏ ਆ। ਕਈ ਸਰਕਾਰ ਜਦੋਂ ਆਉਂਦੀ ਆ ਆਜ਼ਾਦੀ ਲਈ ਅਸੀਂ ਦਹਾਂ ਨੌ ਦੀ ਕਿਰਤ ਕਰਨ ਵਾਲੇ ਆ, ਔਰ ਸਤਾ ਦੇ ਸਰਮਾਏਦਾਰ ਪਾਰਟੀ ਬਿਰਾਜਮਾਨ ਹੋ ਗਈ।
ਇਹਦਾ ਮਤਲਬ ਕੰਗਨਾ ਰਣੌਤ ਠੀਕ ਕਹਿੰਦੀ ਸੀ, ਕਹਿੰਦੀ ਦੋ ਹਜ਼ਾਰ ਚੌਦਾਂ ਚ ਆਜ਼ਾਦੀ ਮਿਲੀ, ਉਸ ਤੋਂ ਪਹਿਲਾਂ ਤਾਂ ਆਜ਼ਾਦੀ ਨਹੀਂ ਸੀ।
ਉਹ ਜਾਂ ਕੰਗਣਾ ਨੌ ਤੇ ਬੇਵਕੂਫ ਹੈ, ਉਹਨੂੰ ਆਜ਼ਾਦੀ ਦਾ ਕੀ ਪਤਾ? ਜਿੱਦਾਂ ਆਜ਼ਾਦੀ ਕੁਰਬਾਨੀ ਨਾ ਮਿਲੀ ਆ, ਉਹ ਕ- ਕੰਗਣਾ ਨੌ ਦੇ ਉਹ ਹ- ਬੋਲਣ ਨਾਲ ਆਜ਼ਾਦੀ ਨਹੀਂ ਮਿਲ ਜਾਂਦੀ। ਸਰਦਾਰ ਭਗਤ ਸਿੰਘ, ਊਧਮ ਸਿੰਘ, ਜਿਹਨੇ ਲੰਡਨ ਵਿੱਚ ਜਾ ਕੇ ਦੱਸਤਾ ਉਹ ਹੈਗੇ ਆ, ਜਨਰਲ ਡਾਇਰ ਨੇ ਗੋਲੀ ਚਲਾਈ ਨਿਹੱਥਿਆਂ ਤੇ ਚਲਾਈ ਸੀ ਨਾ, ਦੱਸਿਆ ਕਿ ਨਹੀਂ ਹੈਗੇ ਆ। ਅਸੀਂ ਪੰਜਾਬੀ ਆ, ਸਾਡਾ ਕੋਈ ਕਿਸੇ ਨਾਲ ਜ਼ੁਲਮ ਨਹੀਂ, ਸਾਡਾ ਜ਼ੁਲਮ ਦੇ ਉੱਤੇ ਟੱਕਰਿਆ ਕੋਈ ਵੈਰ ਨਹੀਂ, ਭਾਵੇਂ ਰਾਹੁਲ ਗਾਂਧੀ, ਭਾਵੇਂ ਮੋਦੀ, ਭਾਵੇਂ ਦੂਜਾ ਤੀਜਾ ਕੋਈ ਆ ਜੇ, ਸਾਡੀ ਤੇ ਮੰਗ ਆਪਣੀ ਹੈ।
ਲੇਕਿਨ ਜੇ ਕਿਸੇ ਨਾ ਕਿਸੇ ਸਰਕਾਰ ਨੂੰ ਤਾਂ ਮੰਨਣਾ ਹੀ ਪਏਗਾ ਨਾ। ਤੁਸੀਂ ਕਹਿੰਦੇ ਰਾਹੁਲ ਤੇ ਨਹੀਂ ਵਿਸ਼ਵਾਸ,
ਉਹ ਵੇਖੋ ਸਰ ਜੀ, ਮਾਵਾਂ ਧੀਆਂ ਮੇਲਣਾ ਤੇ ਪਿਓ ਪੁੱਤ ਜਾਨੀ। ਉਹ ਰ- ਮੋਦੀ ਕਾਨੂੰਨ ਬਣਾਉਣ ਤੇ ਅਮਿਤ ਸ਼ਾਹ ਸਿਫਤਾਂ ਕਰਨ ਵਾਲਾ, ਗੱਲ ਹੈ ਕਿ ਨਹੀਂ? ਇਹ ਕਿੰਨੇ ਕਰਾਇਆ? ਇੱਕ ਮੀਟਿੰਗ, ਦੋ, ਤਿੰਨ, ਚਾਰ, ਪੰਜ, ਜਦੋਂ ਛੇਵੀਂ ਮੀਟਿੰਗ ਹੋਈ ਮੋਦੀ ਨੂੰ ਗੋਡਿਆਂ ਭਾਰ ਕੀਤਾ ਕਿ ਨਹੀਂ? ਮੰਨਿਆ? ਓਹੋ, ਇਸ ਪਾਪੀ ਜ਼ਾਲਮ ਸਰਕਾਰ ਦਾ ਕੀ ਨਾਂ ਲੈਣਾ? ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਉਹ ਵਾਅਦਾ ਕੀਤਾ ਵੀ ਜੋ ਤੁਹਾਡੀਆਂ ਮੰਗਾਂ ਸਹੀ ਆ, ਜਾਇਜ਼ ਆ, ਤੇ ਅਸੀਂ ਮੰਨ ਲਾਂਗੇ। ਮੁੱਕਰ ਗਿਆ। ਜਿਹੜਾ ਬੰਦਾ ਥੁੱਕ ਕੇ ਚੜ, ਲਾਹਨਤ ਇਹੋ ਜਿਹੀ ਸਰਕਾਰ ਤੇ।
ਲੇਕਿਨ ਰਾਹੁਲ ਗਾਂਧੀ ਨਾਲ ਤੁਹਾਡੀ ਵੀ ਤਾਂ ਮੀਟਿੰਗ ਹੋਈ ਹੈ, ਤੁਹਾਡੇ ਉਹ ਜਿਹੜੇ ਵੱਡੇ ਲੀਡਰ ਉਹਨਾਂ ਦੀ ਵੀ ਮੀਟਿੰਗ ਹੋਈ।
ਉਹ ਸਰ ਜੀ ਵੇਖੋ, ਸਾਨੂੰ ਤਾਂ ਅਸੀਂ ਤਾਂ ਕਿਸੇ ਨਾਲ ਵੀ ਕਰਦੇ ਆ, ਕੋਈ ਆਵੇ ਸਾਡੀ ਮੰਗ ਜਾਇਜ਼ ਆ। ਜਿਹੜਾ ਸਾਡੀ ਹਾਕਮ ਹੈਗਾ ਨਾ, ਹਾਕਮ ਹੈ ਕੋਈ ਆ, ਉਹ ਗਾਂਹ ਦੀਆਂ ਗੱਲਾਂ ਕਰਦਾ। ਜਦੋਂ ਉਹਨੇ ਤਾਕਤ ਆਇਆ ਉਦੋਂ ਸੋਚਾਂਗੇ। ਹੁਣ ਕਰੂ ਆ ਵਿਸ਼ਵਾਸ ਆ, ਆ ਵਿਸ਼ਵਾਸ ਕਰਾਂਗੇ ਜੇ ਗੱਲ ਕਰਾਂਗੇ ਨਾ।
ਨਹੀਂ, ਲੇਕਿਨ ਵਿਸ਼ਵਾਸ ਤੇ ਹੋਣਾ ਚਾਹੀਦਾ ਨਾ ਕਿਸੇ ਨਾ।
ਜਦੋਂ ਇਹ ਨਾ ਹੁਣ ਪਹਿਲਾਂ ਹੀ ਸਾਨੂੰ ਇਹਨਾਂ ਦਾ ਵਿਸ਼ਵਾਸ ਉੱਠ ਗਿਆ, ਕਿਉਂਕਿ ਇਹਨਾਂ ਤੇ ਇਤਬਾਰ ਨਹੀਂ ਆ। ਜਦੋਂ ਰਾਜ ਸਤਾ ਆ ਜਾਂਦੀ ਆ, ਹੰਕਾਰ ਆ ਜਾਂਦਾ। ਤੇ ਗਰ- ਗਰੀਬ ਜਨਤਾ ਨਹੀਂ ਦੀਂਹਦੀ। ਇਸ ਕਰਕੇ ਸਾਡੀ ਹੱਕ ਮੰਗਿਆ ਜਾਇਜ਼ ਆ ਕੀਤਾ। ਵੇਖੋ ਕਿਸਾਨ ਦੇ ਸੰਦ ਆ, ਵੇਖੋ ਕਿਸਾਨ ਦੇ ਸੰਦ ਆ। ਇਹ ਵੇਖੋ ਸਰ, ਟਰੈਕਟਰ ਰੋਸ ਮਾਰ ਗਿਆ। ਆ ਵੇਖ, ਆਵੇ ਆਵੇ ਸੰਦ।
ਸੋ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹੀ ਕਿਸਾਨਾਂ ਵੱਲੋਂ ਜਿਹੜਾ ਹੈ ਉਹ ਆਪਣੇ ਅਲੱਗ-ਅਲੱਗ ਢੰਗ ਦੇ ਨਾਲ ਜਿਹੜਾ ਹੈ ਆਪਣਾ ਵਿਰੋਧ ਜਿਹੜਾ ਹੈ ਉਹ ਜਤਾਇਆ ਜਾ ਰਿਹਾ ਹੈ।
ਇਹਨਾਂ ਨਾਲ ਕਮਾਈ ਕਰਦੇ ਆ।
ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਅੱਜ ਅ, ਪੰਦਰਾਂ ਅਗਸਤ ਵਾਲੇ ਦਿਨ ਆਜ਼ਾਦੀ ਦਾ ਦਿਹਾੜਾ ਜਿਹੜਾ ਸੀਗਾ ਉਹ ਮਨਾਇਆ ਜਾ ਰਿਹਾ ਹੈ, ਲੇਕਿਨ ਕਿਤੇ ਨਾ ਕਿਤੇ ਕਿਸਾਨਾਂ ਦਾ ਕਹਿਣਾ ਕਿ ਜੇਕਰ ਉਹਨਾਂ ਦਾ ਬਣਦਾ ਹੋਇਆ ਹੱਕ ਉਹਨਾਂ ਨੂੰ ਨਹੀਂ ਮਿਲਦਾ ਤੇ ਆਜ਼ਾਦੀ ਕਿਸ ਚੀਜ਼ ਦੀ? ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਨੌ ਜ਼ਿਆਦਾਤਰ ਨੌਜਵਾਨ ਪੀੜ੍ਹੀ ਵੀ ਇਸ ਇਸ ਵਾਰ ਟਰੈਕਟਰਾਂ ਮਾਰਚਾਂ ਦੇ ਵਿੱਚ ਨਜ਼ਰ ਆ ਰਹੀ ਹੈ। ਜਦੋਂ ਦਿੱਲੀ ਕੂਚ ਕੀਤਾ ਸੀ, ਉਦੋਂ ਵੀ ਨੌਜਵਾਨਾਂ ਨੇ ਬਹੁਤ ਵਧੀਆ ਰੋਲ ਅਦਾ ਕੀਤਾ ਸੀ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਅੱਜ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਔਰ ਖਾਸ ਤੌਰ ਤੇ ਤੁਹਾਡੇ ਵੱਲੋਂ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ?
ਆਜ਼ਾਦੀ ਦਿਹਾੜੇ ਦੇ ਮੌਕੇ ਤੇ ਜੀ ਅਸੀਂ ਵੀ ਕਿਸਾਨਾਂ ਦੇ ਪੁੱਤ ਆ। ਅਸੀਂ ਹੁਣ ਵੇਖ ਰਹੇ ਆ, ਸਾਡੇ ਨਾਲ ਸਰਕਾਰਾਂ ਧੱਕਾ ਕਰ ਰਹੀਆਂ, ਤਾਂ ਕਰਕੇ ਅਸੀਂ ਵੀ ਰੋਡਾਂ ਤੇ ਉਤਰੇ ਆ। ਸ਼ੰਭੂ ਮੋਰਚੇ 'ਚ ਅਸੀਂ ਹਿੱਸਾ ਲਿਆ ਆ ਤੇ ਹੁਣ ਅੱਜ ਪੰਦਰਾਂ ਅਗਸਤ ਦੇ ਚੱਕਰ ਦੇ ਵਿੱਚ ਅਸੀਂ ਵੀ ਜਿਹੜੇ ਆ ਰੋਸ ਪ੍ਰਦਰਸ਼ਨ ਕਰ ਰਹੇ ਆ।
ਕੀ ਲੱਗਦਾ ਹੈ ਕਿ ਇਸ ਤਰ੍ਹਾਂ ਪ੍ਰੈਸ਼ਰ ਬਣ ਪਾਏਗਾ ਕੇਂਦਰ ਸਰਕਾਰ ਦੇ ਉੱਤੇ?
ਅਸੀਂ ਕਹਿੰਦੇ ਆ ਵੀ ਜਿਹੜੇ ਸੁੱਤੇ ਸਾਡੇ ਭਰਾ ਵੀਰ ਕਿਸਾਨ, ਉਹਨਾਂ ਨੂੰ ਜਗਾਉਣ ਲਈ ਇਹ ਕੁਝ ਕਰਦੇ ਆ ਵੀ ਉਹਨਾਂ ਨੂੰ ਪਤਾ ਲੱਗੇ ਵੀ ਜਿਹੜੇ ਅਸੀਂ ਰੋਡਾਂ ਤੇ ਭੱਜੇ ਫਿਰਦੇ ਆ ਕਿਸਾਨ, ਆਪਣੇ ਹੱਕਾਂ ਦੀਆਂ ਵਾਸਤੇ ਲੜਦੇ ਆ।
ਲੇਕਿਨ ਹਰਿਆਣਾ ਹਮੇਸ਼ਾ ਹੀ ਛੋਟਾ ਭਰਾ ਦਾ ਰੂਪ ਅ, ਕਰਦਾ ਰਿਹਾ ਹੈ। ਲੇਕਿਨ ਇਸ ਵਾਰ ਜਿਸ ਤਰ੍ਹਾਂ ਦਾ ਰੋਲ ਨਜ਼ਰ ਆਇਆ, ਰਸਤੇ ਦੇ ਵਿੱਚ ਹੀ ਬੈਰੀਕੇਡਿੰਗ ਦਾ ਨਜ਼ਰ ਆਉਣ ਲੱਗ ਪਈਆਂ, ਕੀ ਲੱਗਦਾ ਸੀਗਾ ਕਿ ਉਹ ਬੈਰੀਕੇਡਿੰਗ ਪਾਰ ਹੋ ਸਕਦੀ ਹੈ? ਜੇ ਨਹੀਂ ਹੋ ਸਕਦੀ ਤੇ ਫਿਰ ਛੋਟੇ ਭਰਾ ਦੇ ਵੱਡੇ ਭਰਾ ਦਾ ਤਾਂ ਕੰਮ ਹੀ ਨਹੀਂ ਰਹਿ ਗਿਆ ਕੋਈ ਵੀ। ਕੀ ਲੱਗਦਾ ਕਿ ਉਹਨਾਂ ਨੂੰ ਵੀ ਰੋਲ ਅਦਾ ਕਰਨਾ ਚਾਹੀਦਾ ਹੈ?
ਛੋਟੇ ਭਰਾ ਜਿਹੜੇ ਕਿਸਾਨ ਆ, ਉਹ ਸਾਡੇ ਛੋਟੇ ਭਰਾ ਆ, ਪਰ ਜਿਹੜੀਆਂ ਹੁਣ ਸਰਕਾਰਾਂ ਆ,
ਜਿਹੜੀ ਉਹਨਾਂ 'ਚ ਪੁਲਿਸ ਵਾਲੇ ਹੋਣਗੇ, ਉਹ ਵੀ ਤਾਂ ਕਿਸਾਨਾਂ ਦੇ ਪੁੱਤ ਹੋਣਗੇ ਕਿਸੇ ਦੇ।
ਕਿਸਾਨਾਂ ਦੇ ਪੁੱਤ ਤਾਂ ਹੈਗੇ, ਪਰ ਉਹ ਸੈ- ਸੈਂਟਰ ਦੇ ਥੱਲੇ ਚੱਲਣ ਦੇ ਆ। ਪੁਲਿਸ ਵਾਲੇ ਜਿਹੜੇ ਉਹ ਸੈਂਟਰ ਥੱਲੇ ਚੱਲਣ ਦੇ ਆ।
ਉਹਨਾਂ ਨੂੰ ਅਪੀਲ ਕਰੋਗੇ ਕੋਈ?
ਉਹਨਾਂ ਨੂੰ ਅਸੀਂ ਅਪੀਲ ਕਰਦੇ ਆ ਵੀ ਤੁਸੀਂ ਵੀ ਕਿਸਾਨਾਂ ਦੇ ਪੁੱਤ ਜੋ, ਤੁਸੀਂ ਵੀ ਇੱਥੋਂ ਅਨਾਜ ਖਾ ਕੇ, ਕਣਕ ਝੋਨਾ ਖਾ ਕੇ ਤੁਸੀਂ ਫੇਰ ਹੀ ਨੌਕਰੀਆਂ ਤੇ ਲੱਗੇ ਜੋ, ਤੇ ਤੁਸੀਂ ਕਿਸਾਨਾਂ ਨਾਲ ਨਾ ਧੱਕਾ ਕਰੋ, ਸਾਡਾ ਰਾਹ ਖੋਲ ਦਿਓ, ਸਾਨੂੰ ਦਿੱਲੀ ਜਾਣ ਦਿਓ। ਅਸੀਂ ਮੋਦੀ ਨੂੰ ਕਹਿਣਾ ਚਾਹੁੰਦੇ ਆ, ਕਿਉਂਕਿ ਹਾਈ ਕੋਰਟ ਤੇ ਆ ਗਏ ਆਰਡਰ ਵੀ ਰਾਹ ਖੋਲ ਦਿਓ, ਤਾਂ ਹੀ ਮੋਦੀ ਨੂੰ ਦਿਖਾਉਣ ਲੱਗੇ ਵੀ ਅਸੀਂ ਸੜਕਾਂ ਤੇ ਆ ਗਏ ਆ, ਸਾਡੇ ਟਰੈਕਟਰ ਤਿਆਰ ਹੈ, ਜਹਾਜ਼ ਤਿਆਰ ਆ, ਦਿੱਲੀ ਵੱਲ ਕੂਚ ਕਰਨ ਨੂੰ ਫੇਰ ਤਿਆਰ ਆ। ਤਾਂ ਕਰਕੇ ਅਸੀਂ ਅੱਜ ਪ੍ਰੋਗਰਾਮ ਰੱਖਿਆ ਵੀ ਦੱਸ ਦਈਏ ਵੀ ਸਾਡੇ ਟਰਾਲੇ ਲੱਗੇ ਸ਼ੰਭੂਆਂ ਦੇ ਬਾਰਡਰਾਂ ਦੇ, ਟਰੈਕਟਰ ਸਾਡੇ ਤਿਆਰ ਆ, ਅੱਜ ਸਾਨੂੰ ਰਾਹ ਖੋਲ ਦੇਣੇ, ਅੱਜ ਹੀ ਟਰਾਲੇ ਪਾ ਕੇ ਤੁਰ ਪੈਣਾ ਦਿੱਲੀ ਨੂੰ।
ਬਿਲਕੁਲ ਬਿਲਕੁਲ, ਦਿੱਲੀ ਜਾਣ ਦੀ ਜਿਹੜੀ ਤਿਆਰੀ ਜ਼ਰੂਰ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਜੇ ਹਮੇਸ਼ਾ ਹੀ ਜਿਹੜਾ ਵੀ ਅ, ਮ- ਅੰਮ੍ਰਿਤਸਰ ਤੋਂ ਔਰ ਖਾਸ ਤੌਰ ਤੇ ਪੰਜਾਬ ਤੋਂ ਜਿੰਨੇ ਵੀ ਮੋਰਚੇ ਅ, ਸ਼ੁਰੂ ਹੁੰਦੇ ਨੇ, ਉਹ ਹਮੇਸ਼ਾ ਹੀ ਫਤਿਹ ਹੋ ਕੇ ਹੀ ਅ, ਅ, ਜਿਹੜੇ ਨੇ ਉਹ ਬੇੜੇ ਲੱਗਦੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਏ, ਅੱਜ ਆਜ਼ਾਦੀ ਦੇ ਦਿਹਾੜੇ ਦੇ ਮੌਕੇ ਦੇ ਉੱਤੇ ਕਿਸਾਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਸਾਡੇ ਨਾਲ ਤੇ ਕਿਸੇ ਦੀ ਆਜ਼ਾਦੀ ਜਿਹੜੀ ਆ ਉਹ ਨਹੀਂ ਮਿਲੀ, ਲੇਕਿਨ ਲਗਾਤਾਰ ਹੀ ਆਪਾਂ ਕਿਸਾਨਾਂ ਵੱਲੋਂ ਜਿਹੜਾ ਹੈ ਉਹ ਸੇ- ਕੇਂਦਰ ਸਰਕਾਰ ਦੇ ਖਿਲਾਫ ਮੋਰਚਾ ਜਿਹੜਾ ਖੋਲ ਦਿੱਤਾ ਗਿਆ ਔਰ ਕਿਹਾ ਜਾ ਰਿਹਾ ਕਿ ਜੇਕਰ ਹਰਿਆਣੇ ਦਾ ਬਾਰਡਰ ਖੁੱਲੇਗਾ ਤਾਂ ਦਿੱਲੀ ਜਾ ਕੇ ਜ਼ਰੂਰ ਇਸ ਦਾ ਜਿਹੜਾ ਹੈ ਆਪਣਾ ਵਿਰੋਧ ਜਿਹੜਾ ਉਹ ਜਤਾਉਂਦੇ ਹੋਏ ਨਜ਼ਰ ਆਉਣਗੇ। ਉਹਨੂੰ ਵੇਖਣਾ ਹੋਵੇਗਾ ਕਿ ਕਿ- ਜੋ ਕਿ ਸਰਕਾਰਾਂ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ, ਕਿੰਨੀ ਕੁ ਕਾਰਗਰ ਸਾਬਤ ਹੁੰਦੀ ਹੈ ਜਾਂ ਕਿ ਕਿਸ ਕੇਂਦਰ ਸਰਕਾਰ ਇੱਕ ਵਾਰ ਫਿਰ ਤੋਂ ਇਸ ਉੱਤੇ ਕੋਈ ਵੀ ਇਨੀਸ਼ੀਏਟਿਵ ਲੈਣ ਤੋਂ ਜਿਹੜਾ ਇਨਕਾਰ ਕਰਦੀ ਹੋਈ ਨਜ਼ਰ ਆਵੇਗੀ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਸਾਨਾਂ ਵੱਲੋਂ ਇੱਕ ਵਾਰ ਮੋਰਚਾ ਦੁਬਾਰਾ ਖੋਲ ਦਿੱਤਾ ਗਿਆ ਹੈ। ਕੈਮਰਾਮੈਨ ਵੰਸਰਾ ਗੁਰਪ੍ਰੀਤ ਸਿੰਘ, babushahi, ਅਟਾਰੀ ਸਰਹੱਦ, ਅੰਮ੍ਰਿਤਸਰ ਸਾਹਿਬ।